ਪਰਮਾਤਮਾ ਨੂੰ ਜਦੋਂ ਵੀ ਪੁਕਾਰਿਆ ਹੈ ਦੁੱਖ ਵਿੱਚ ਪੁਕਾਰਿਆ ਹੈ ਦਰਦ ਵਿੱਚ ਪੁਕਾਰਿਆ ਹੈ ਕੋਈ ਸ਼ਿਕਾਇਤ ਕਰਨ ਲਈ ਪੁਕਾਰਿਆ ਹੈ ਕਦੇ ਧੰਵਾਦ ਲਈ ਦੋ ਬੋਲ ਸਾਡੇ ਗਲੂਏ ਚੋਂ ਨਹੀਂ ਨਿਕਲੇ ਇਹਨੂੰ ਪਤਾ ਬਾਣੀ ਨੇ ਕੀ ਕਿਹਾ ਹੈ 10 ਵਸਤੂ ਲੈ ਬਾਸ਼ਾ ਭਾਵੈ ਏਕ ਬਸਤ ਕਰਨ ਬਿਖੋਟ ਗਵਾਵੈ ਕਹਿੰਦੇ ਜੋ 10 ਚੀਜ਼ਾਂ ਲਈਆਂ ਉਹ ਸਾਂਭ ਕੇ ਭੁੱਲ ਗਿਆ ਤੋ ਜੇ ਇੱਕ ਦਾਤ ਨਹੀਂ ਮਿਲੀ ਤੇਰੇ ਮੰਗਣ ਤੇ ਤੇ ਉਹ ਨਰਾਜ਼ਗੀ ਜ਼ਾਹਰ ਕਰ ਲਈ ਪਰਮਾਤਮਾ ਦਾ ਹੀ ਉਲਟ ਹੋ ਗਿਆ ਧਰਨਾ ਲਾ ਕੇ ਬਹਿ ਗਿਆ ਗਿਲਾ ਕਰਨ ਲੱਗ ਪਿਆ ਕਹਿੰਦੇ ਏਕ ਪੀਣਾ ਦੇ 10 ਭੀ ਹਿਰਲੇ ਤੇ ਜੇ ਉਹ ਇੱਕ ਵੀ ਵਸਤੂ ਨਾ ਦਿੰਦਾ ਜੋ ਪਹਿਲਾਂ ਦੱਸ ਦਿੱਤੀਆਂ ਨਹੀਂ ਜੋ ਦਿੱਤਾ ਹੈ ਉਹ ਵੀ ਖੋ ਲਵੇ ਤੋ ਮੂੜਾ ਕਹੋ ਕਹਾ ਕਰੇ ਤੂੰ ਕੀ ਵਿਗਾੜ ਦਵੇਂ گا ਉਹਦਾ ਕਿ ਤੂੰ ਮੰਨਣੋਂ हट ਜਾਵੇਂਗਾ ਰੱਬ ਨੂੰ ਤੇ ਰੱਬ ਦੀ ਹੋਂਦ ਮਿਟ ਜਾਵੇਗੀ ਨਹੀਂ ਤੇਰੀ ਹੋਂਦ ਜ਼ਰੂਰ ਮਿਟੇਗੀ ਉਹਦੀ ਹੋਂਦ ਤੇ ਬਰਕਰਾਰ ਹੈ ਸਦੀਆਂ ਤੋਂ ਕਈ ਨਾਸਤਕ ਪੈਦਾ ਹੋਏ ਕਈ ਵਿਰੋਧ ਕਰਨ ਵਾਲੇ ਪੈਦਾ ਹੋਏ ਪ੍ਰਮਾਤਮਾ ਨੂੰ ਕੀ ਫਰਕ ਪੈਂਦਾ ਹੈ